ਤੁਸੀਂ ਦੇਖ ਰਹੇ ਹੋ ਜੀ APN live. ਇਹ ਜਿਹੜੀ ਖਬਰ ਦਿਖਾਉਣ ਜਾ ਰਹੇ ਹਾਂ, ਰਾਹੋਂ ਪਿੰਡ ਮਲਕਪੁਰ ਦੀ ਹੈ, ਜਿੱਥੇ ਰਾਤ ਦੇ ਸਮੇਂ ਅਨਲੀਗਲ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ ਨਜਾਇਜ਼ ਮਾਈਨਿੰਗ। ਉੱਥੇ ਹੀ ਅੱਜ ਪਿੰਡ ਮਲਕਪੁਰ ਵਿੱਚ ਪੈਂਦੇ ਸਤਲੁਜ ਦਰਿਆ ਤੋਂ ਭਰੀਆਂ ਜਾ ਰਹੀਆਂ ਟਰੈਕਟਰ ਟਰਾਲੀਆਂ। ਐਨ ਮੌਕੇ ਤੇ ਜਦੋਂ APN ਦੀ ਟੀਮ ਉੱਥੇ ਪਹੁੰਚੀ ਤਾਂ ਉਹਨਾਂ ਨੂੰ ਦੇਖ ਕੇ 9 ਤੋਂ 11 ਹੋ ਗਏ। ਉੱਥੇ ਹੀ ਇੱਕ ਟਰੈਕਟਰ ਟਰਾਲੀ ਜਾਣ ਤੋਂ ਰੋਕ ਲਈ ਗਈ, ਜਿਸ ਵਿੱਚ ਨਜਾਇਜ਼ ਮਾਈਨਿੰਗ ਸੀ। ਉੱਥੇ ਹੀ ਮਾਈਨਿੰਗ ਵਿਭਾਗ ਵਾਲਿਆਂ ਨੂੰ ਬੁਲਾ ਕੇ ਤੇ ਉਹਨਾਂ ਨੇ APN news ਦੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਕਿਹਾ। ਰਾਹੋਂ ਤੋਂ ਲਖਵੀਰ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ਼੍ਰੀ ਅਕਾਲ ਜੀ, APN news ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਲਖਬੀਰ ਕੁਮਾਰ। ਇਸ ਟਾਈਮ ਦੀਆਂ ਜਿਹੜੀਆਂ ਤੁਹਾਨੂੰ ਅਸੀਂ ਤਸਵੀਰਾਂ ਆਪਣੇ ਚੈਨਲ ਦੇ ਰਾਹੀਂ ਦਿਖਾਉਣ ਜਾ ਰਹੇ ਹਾਂ, ਪਿੰਡ ਮਲਕਪੁਰ, ਸਦਰ ਥਾਣਾ ਜਿਹੜਾ ਲੱਗਦਾ ਆ ਰਾਹੋਂ, ਡਿਸਟ੍ਰਿਕਟ ਨਵਾਂਸ਼ਹਿਰ ਦੇ ਵਿੱਚ ਖੜ੍ਹੇ ਹਾਂ, ਜਿੱਥੇ ਅਸੀਂ ਸਵੇਰ ਦਾ ਟਾਈਮ ਹੋ ਚੁੱਕਾ। ਤੁਸੀਂ ਦੇਖ ਸਕਦੇ ਹੋ ਸਾਡੇ ਕੈਮਰੇ ਦੇ ਵਿੱਚ। ਇੱਥੇ ਇੰਟੀਮੇਸ਼ਨ ਇੱਕ ਮਿਲੀ ਹੈ ਸਾਨੂੰ ਕਿ ਰਾਤ ਦੇ 2 ਵਜੇ ਤੋਂ ਲੈ ਕੇ ਜਿਹੜਾ ਮਾਰਨਿੰਗ ਤੱਕ ਕੰਮ ਚੱਲਦਾ ਆ। ਇੱਥੇ ਅਸੀਂ ਜਦੋਂ ਪਹੁੰਚੇ, ਅਸੀਂ ਕੀ ਦੇਖਿਆ ਸਾਡੀ ਟੀਮ ਨੇ ਕਿ ਬਿਲਕੁਲ ਟਰਾਲੀਆਂ ਜਿਹੜੀਆਂ ਮਾਈਨਿੰਗ ਧੜਾ ਧੜ ਜਿਹੜੀ ਇੱਥੇ ਭਰੀਆਂ ਜਾ ਰਹੀਆਂ। ਕੁਛ ਜਿਹੜੇ ਵਾਹਨ ਹੈ ਇੱਥੋਂ ਬਿਲਕੁਲ ਫਰਾਰ ਹੋ ਗਏ ਜਦੋਂ ਅਸੀਂ ਪਹੁੰਚੇ ਹਾਂ, ਲੇਕਿਨ ਸਾਡੇ ਹੱਥ ਇੱਕ ਟਰੈਕਟਰ ਟਰਾਲੀ ਲੱਗੀ ਆ, ਉਹਦਾ ਜਿਹੜਾ ਬਿਲਕੁਲ ਨੰਬਰ ਪਲੇਟ ਕੋਈ ਵੀ ਨਹੀਂ ਦੱਸਿਆ ਜਾ ਰਿਹਾ। ਇੱਥੇ ਦੱਸਿਆ ਜਾ ਰਿਹਾ ਕਿ ਪ੍ਰਤੀ ਦਿਨ ਜਿਹੜਾ ਹੈ ਦਰਿਆ ਦੇ ਵਿੱਚੋਂ ਮਾਈਨਿੰਗ ਲਗਾਤਾਰ ਜਿਹੜੀ ਕੱਢਦੇ ਆ ਔਰ 2 ਨੰਬਰ ਦੇ ਵਿੱਚ ਜਿਹੜੀ ਹੈਗੀ ਹੈ ਇਹ ਲੋਕਾਂ ਨੂੰ ਜਿਹੜੀ ਹੈ ਜਾ ਕੇ ਘਰਾਂ ਦੇ ਵਿੱਚ ਜਿਹੜੇ ਮਹਿੰਗੇ ਭਾਅ ਨਾਲ ਰੇਤ ਵੇਚਦੇ ਆ, ਜਿੱਥੇ ਚੰਨੀ ਸਰਕਾਰ ਨੇ 5.5 ਰੁਪਏ ਰੇਤ ਦਾ ਜਿਹੜਾ ਰੇਟ ਕੀਤਾ ਹੋਇਆ, ਲੇਕਿਨ ਇੱਥੇ ਟਰਾਲੀਆਂ ਦੇ ਨਾਲ ਰਾਤ ਨੂੰ ਮਾਈਨਿੰਗ ਕੀਤੀ ਜਾ ਰਹੀ ਹੈ। ਇੱਥੇ ਦਾ ਜਿਹੜਾ ਪ੍ਰਸ਼ਾਸਨ ਹੈ ਜਾਂ ਮੌਜੂਦਾ MLA ਹੈ, ਕਿ ਇਹਨਾਂ ਦੀ ਸ਼ਹਿ ਦੇ ਅੰਦਰ ਇਹ ਪਿੰਡ ਮਲਕਪੁਰ ਦੇ ਵਿੱਚ ਜਿਹੜਾ ਕੰਮ ਚੱਲ ਰਿਹਾ ਆ। ਆਪਾਂ ਉਦੋਂ ਤੱਕ ਵੇਟ ਕਰਦੇ ਹਾਂ ਜਦੋਂ ਤੱਕ ਸਾਡਾ ਪੁਲਿਸ ਪ੍ਰਸ਼ਾਸਨ, ਪੁਲਿਸ ਟੀਮ ਨਹੀਂ ਆ ਜਾਂਦੀ, ਲੇਕਿਨ ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਆਪਣੇ ਚੈਨਲ ਦੇ ਜ਼ਰੀਏ ਇਸ ਵਾਹਨ ਦੇ ਉੱਤੇ ਕਰਵਾਵਾਂਗੇ, ਤਾਂ ਜੋ ਆਉਣ ਵਾਲਾ ਟਾਈਮ ਦੇ ਵਿੱਚ ਲੋਕਾਂ ਦੇ ਅੰਦਰ ਸੁਧਾਰ ਆਵੇ ਕਿ ਅਗਰ ਅਸੀਂ ਅਨਲੀਗਲ ਤਰੀਕੇ ਦੇ ਨਾਲ ਕੋਈ ਵੀ, ਜ਼ਰੂਰੀ ਨਹੀਂ ਕਿ ਮਾਈਨਿੰਗ ਦਾ ਹੀ, ਕੋਈ ਵੀ ਅਨਲੀਗਲ ਤਰੀਕੇ ਦੇ ਨਾਲ ਕੰਮ ਕਰਦੇ ਹਾਂ, ਉਹਦਾ ਸਾਨੂੰ ਹਰਜਾਨਾ ਪੰਜਾਬ ਗੌਰਮੈਂਟ ਨੂੰ ਸਾਨੂੰ ਦੇਣਾ ਪੈਣਾ ਆ। ਲੇਕਿਨ ਜਦੋਂ ਤੱਕ ਕੁਛ ਸਾਡੇ ਸਿਆਸਤੀ ਲੋਕ ਹੁੰਦੇ ਆ, ਕੁਛ ਪਾਰਟੀਆਂ ਵਾਲੇ ਜਿਹੜੇ ਜਿਨ੍ਹਾਂ ਦੀ ਸਿਫਾਰਸ਼ ਦੇ ਕਰਵਾ ਕੇ ਲੋਕ ਛੁੱਟ ਜਾਂਦੇ ਨੇ, ਲੇਕਿਨ ਅਸੀਂ ਬਿਲਕੁਲ ਆਪਣੇ ਕੈਮਰੇ ਦੇ ਵਿੱਚ ਤੁਹਾਨੂੰ ਇਸ ਕਰਕੇ ਇਹ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਤਾਂ ਜੋ ਸਾਡਾ ਪ੍ਰਸ਼ਾਸਨ ਹੈ ਇਹਦੇ ਉੱਤੇ ਇੱਕ ਬਣਦੀ ਲੀਗਲੀ ਕਾਰਵਾਈ ਕੀਤੀ ਜਾਵੇ ਔਰ ਜੋ ਹੈ ਇਸ ਮਲਕਪੁਰ ਦੇ ਏਰੀਆ ਦੇ ਵਿੱਚ ਪੈਂਦੇ ਜਿਹੜੇ ਟਰੈਕਟਰ ਟਰਾਲੀਆਂ ਵਾਲੇ ਆ, ਉਹਨਾਂ ਨੂੰ ਥੋੜ੍ਹੀ ਜਾਗਰੂਕਤਾ ਮਿਲੇ ਕਿ 2 ਨੰਬਰ ਦੇ ਵਿੱਚ ਜਿਹੜਾ ਕੰਮ ਸਾਨੂੰ ਨਹੀਂ ਕਰਨਾ ਚਾਹੀਦਾ। ਜਦ ਤੱਕ ਪੁਲਿਸ ਪ੍ਰਸ਼ਾਸਨ ਦੀ ਸਾਡੀ ਟੀਮਾਂ ਦੀ, ਸਾਡੇ ਨਾਲ ਜੁੜੇ ਰਹੋ, ਕੀ ਸੱਚਾਈ ਹੈ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਵਾਂਗੇ। ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਦਿਨ ਚੜ੍ਹ ਚੁੱਕਾ ਆ, ਲੇਕਿਨ ਜਿਹੜੀ ਟਰਾਲੀ ਹਜੇ ਵੀ ਇੱਥੇ ਖੜ੍ਹੀ ਹੋਈ ਆ। ਪੁਲਿਸ ਪ੍ਰਸ਼ਾਸਨ ਜਿਹੜਾ ਸਾਨੂੰ ਇਹ ਕਹਿ ਰਿਹਾ ਹੈ ਕਿ ਤੁਸੀਂ ਜਿਹੜਾ ਹੈਗਾ ਆ ਮਾਈਨਿੰਗ ਦੇ ਜਿਹੜੇ ਕੋਈ ਵੀ ਮੁਲਾਜ਼ਮ ਹੈ, ਉਹਨਾਂ ਨੂੰ ਬੁਲਾ ਕੇ ਬੁਲਾਓ ਤਾਂ ਅਸੀਂ ਆਵਾਂਗੇ। ਤੇ ਤੁਸੀਂ ਸਾਡੇ ਕੈਮਰੇ ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਤਲੁਜ ਦਰਿਆ ਦੇ ਹਾਲਾਤ ਪਿੰਡ ਮਲਕਪੁਰ ਦੇ ਵਿੱਚ ਕਿਵੇਂ ਇਹਨਾਂ ਨੇ ਪੱਟ ਪਟਈਆ ਕੀਤਾ ਹੋਇਆ ਆ। ਤੁਸੀਂ ਦੇਖੋ ਸਾਡੇ ਕੈਮਰੇ ਦੇ ਰਾਹੀਂ, ਬਿਲਕੁਲ ਟਰਾਲੀਆਂ ਜਿਹੜੀਆਂ ਭਰੀਆਂ ਜਾ ਰਹੀਆਂ। ਇਹ ਬਿਲਕੁਲ ਅੱਜ ਦੇ ਜਿਹੜੇ ਹਾਲਾਤ ਨੇ, 2 ਨੰਬਰ ਦੇ ਵਿੱਚ ਜਿਹੜਾ ਰੇਤ ਦੇਖੋ ਤੁਸੀਂ ਵਿਕ ਰਿਹਾ। ਔਰ ਜਿੱਥੇ ਚੰਨੀ ਸਰਕਾਰ ਨੇ 5.5 ਰੁਪਏ ਫੁੱਟ ਜਿਹੜਾ ਰੇਤ ਕਰ ਦਿੱਤਾ, ਲੇਕਿਨ ਇੱਥੇ ਫਿਰ ਵੀ 2 ਨੰਬਰ ਦੇ ਵਿੱਚ ਜਿਹੜਾ ਮਲਕਪੁਰ ਦਾ ਤੁਸੀਂ ਹਾਲਾਤ ਦੇਖ ਸਕਦੇ ਹੋ, ਕਿਵੇਂ ਖੁਦਾਈ ਹੋਈ ਵੀ ਹੈ ਦਰਿਆ ਦੇ ਅੰਦਰ। ਆਪਾਂ ਇੱਥੇ ਪ੍ਰਸ਼ਾਸਨ ਸਾਡਾ ਪਹੁੰਚ ਰਿਹਾ, ਆਪਾਂ ਗੱਲਬਾਤ ਕਰਾਂਗੇ ਕੀ ਬਣਦੀ ਕਾਰਵਾਈ ਉਹਨਾਂ ਨੇ ਕੀ ਕੀਤੀ ਹੈ।
ਮੈਂ ਤਾਂ ਹੀ ਕਿਹਾ ਸੀ ਚਾਬੀ ਕੱਢ ਲਓ, ਮੇਰੀ ਸੁਣੀ ਨਹੀਂ ਉਦੋਂ।
ਅਸੀਂ ਉਸੇ ਜਗ੍ਹਾ ਤੇ ਮੌਜੂਦ ਹਾਂ ਜਦੋਂ ਸਾਡੇ ਕੋਲ ਮਾਈਨਿੰਗ ਵਿਭਾਗ ਦੇ ਕੁਲਵੰਤ ਜੀ ਸਾਡੇ ਕੋਲ ਪਹੁੰਚੇ ਇੱਥੇ ਮੌਜੂਦ, ਤੇ ਅਸੀਂ ਉਹਨਾਂ ਨੇ ਮੌਕਾ ਅਸੀਂ ਦਿਖਾਣ ਜਦੋਂ ਗਏ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਦਿਖਾਈ ਜਾਵੇ। ਜਦੋਂ ਅੰਦਰ ਅਸੀਂ ਮੌਕਾ ਦਿਖਾਣ ਦੀ ਲਈ ਗਏ ਕੁਲਵੰਤ ਜੀ ਨੂੰ ਲੈ ਕੇ, ਉਸੇ ਟਾਈਮ ਜਿਹੜੇ ਇਹ ਟਰੈਕਟਰ ਵਾਲੇ ਸੀਗੇ ਉਹਨਾਂ ਨੇ ਕੀ ਕੀਤਾ, ਤੁਸੀਂ ਦੇਖ ਸਕਦੇ ਹੋ, ਜਿਹੜਾ ਲੀਹ ਦੇ ਵਿੱਚ ਜਿਹੜਾ ਟਰਾਲੀ ਜਿਹੜੀ ਹੈਗੀ ਹੈ ਜੈਕ ਦੇ ਨਾਲ ਪਲਟਾ ਕੇ ਰੇਤਾ ਸੁੱਟ ਕੇ ਔਰ ਭੱਜ ਗਏ ਹੈ। ਔਰ ਸਾਡਾ, ਮੈਂ ਇੱਥੇ ਇੱਕ ਗੱਲ ਆਪਣੇ ਚੈਨਲ ਦੇ ਰਾਹੀਂ ਜ਼ਰੂਰ ਕਰਨਾ ਚਾਹੂੰਗਾ, ਸਾਡਾ ਪ੍ਰਸ਼ਾਸਨ ਵੀ ਰਾਹੋਂ ਦੇ ਸਾਡੇ ਪ੍ਰਸ਼ਾਸਨ ਜਿਹੜੇ ਮੌਜੂਦਾ ਜਿਹੜੇ ਔਨ ਡਿਊਟੀ ਅਫਸਰ ਸੀ, ਬਿਲਕੁਲ ਅੱਜ ਪਹੁੰਚੇ ਨਹੀਂ ਹੈਗੇ। ਆਪਾਂ ਕੁਲਵੰਤ ਨਾਲ ਗੱਲ ਕਰਾਂਗੇ, ਉਹਨਾਂ ਦੇ ਮੌਜੂਦਗੀ ਦੇ ਵਿੱਚ ਹੋਇਆ, ਕਿਉਂਕਿ ਇਹਨਾਂ ਕੀ ਕਹਿਣਾ ਚਾਹੁੰਦੇ। ਹਾਂਜੀ ਕੁਲਵੰਤ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਤੁਸੀਂ ਇੱਥੇ ਪਹੁੰਚੇ ਹੋ, ਰੇਤ ਦੀ ਟਰਾਲੀ ਭਰੀ ਸੀਗੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਰੇਤ ਦੀ ਸਰ, ਜਦੋਂ ਅਸੀਂ ਇੱਥੇ ਟੱਕ ਦੇ ਵਿੱਚ ਪਹੁੰਚੇ ਹਾਂ ਜੀ, ਤਾਂ ਰੇਤ ਦੀ ਟਰਾਲੀ ਇੱਥੇ ਭਰੀ ਖੜ੍ਹੀ ਸੀ ਜੀ। ਤੇ ਤੁਸੀਂ ਪਕੜੀ ਸੀ ਜੀ, ਲੂਜ ਵਾਲਿਆਂ ਨੇ ਜੀ। ਤੇ ਅਸੀਂ ਜਿਸ ਵੇਲੇ ਫੋਨ ਕਰ ਰਹੇ ਸੀ ਜੀ, ਤੇ ਉਹ ਇੱਕ ਬੰਦਾ ਉੱਤਰ ਕੇ ਟਰਾਲੀ ਭਜਾ ਕੇ ਲੈ ਗਿਆ ਜੀ।
ਜਦੋਂ ਤੁਸੀਂ ਜਿਹੜਾ ਇਹ ਤੁਹਾਨੂੰ ਪੁਲਿਸ ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕੀਤੀ, ਤੁਹਾਨੂੰ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਔਨ ਡਿਊਟੀ ਅਫਸਰ, ਉਹਨਾਂ ਨੇ ਕੀ ਕਿਹਾ?
ਉਹ ਕਹਿੰਦੇ ਜੀ ਬੰਦੇ ਭੇਜ ਦਿੰਦੇ ਆ, ਬੰਦੇ ਪਹੁੰਚੂਗੇ ਤੁਹਾਡੇ ਕੋਲ। ਹਜੇ ਤੱਕ ਬੰਦਾ ਕੋਈ ਨਹੀਂ ਪਹੁੰਚਿਆ ਜੀ।
ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਸਾਡੇ ਜਿਵੇਂ ਕਿ ਤੁਹਾਡਾ ਏਰੀਆ ਪੈ ਰਿਹਾ ਵਾ, ਇਹ ਮਾਈਨਿੰਗ ਵਿਭਾਗ ਦਾ ਏਰੀਆ ਪੈ ਰਿਹਾ, ਜਿਵੇਂ ਸਾਡੀ ਪੁਲਿਸ ਬਹੁਤ ਹੀ ਲੇਟ ਹੁੰਦੀ ਆ, ਬਹੁਤ ਇਹੋ ਜਿਹੇ ਸਾਡੇ ਕਾਬਲੀਅਤ ਅਫਸਰ ਵੀ ਹੈਗੇ ਪੰਜਾਬ ਪੁਲਿਸ ਦੇ, ਲੇਕਿਨ ਜਿਹੜੇ ਸਾਡੇ ਇਹੋ ਜਿਹੇ ਅਫਸਰ ਹੈ ਜਾਂ ਥਾਣਿਆਂ ਦੇ ਵਿੱਚ ਲੱਗੇ ਹੋਏ ਆ, ਤੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਜਿਵੇਂ ਕਿ ਲੇਟ ਹੁੰਦੇ ਆ?
ਨਹੀਂ, ਉਸ ਤਾਂ ਫੋਨ ਜਦੋਂ ਕੀਤਾ ਜੀ, ਤੇ ਮੁਨਸ਼ੀ ਸਾਹਿਬ ਨੇ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਬੰਦੇ ਭੇਜ ਦਿੰਦੇ ਆ ਜੀ। ਤੇ ਹਜੇ ਤੱਕ ਬੰਦੇ ਪਹੁੰਚੇ ਨਹੀਂ ਜੀ।
ਜਿਹੜੇ ਅਨਲੀਗਲ ਤਰੀਕੇ ਦੇ ਨਾਲ ਇਹ ਰੇਤ ਭਰਦੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ?
ਨਹੀਂ, ਉਹਨਾਂ ਤੇ ਤਾਂ ਕਾਰਵਾਈ ਹੋਣੀ ਚਾਹੀਦੀ ਹੈ ਜੀ। ਜੀ। ਠੀਕ ਹੈ, ਜਦੋਂ 2 ਨੰਬਰ ਤੇ ਇਹ ਚੱਕ ਹੁੰਦਾ ਰੇਤਾ ਜੀ। ਜੀ। ਹਾਂਜੀ, ਹਾਂਜੀ।
ਬਿਲਕੁਲ ਜੀ, ਆਪਾਂ ਇਸ ਟਾਈਮ ਰਾਹੋਂ ਥਾਣੇ ਦੇ ਵਿੱਚ ਮੌਜੂਦ ਖੜ੍ਹੇ ਹਾਂ, ਜਿੱਥੇ ਸਾਡੀ ਗੱਲਬਾਤ ਹੋਈ ਹੈ SHO ਦੇ ਨਾਲ। ਉਹਨਾਂ ਨੇ ਬਿਲਕੁਲ ਜਿਹੜਾ ਹੈਗਾ ਕੈਮਰੇ ਦੇ ਅੱਗੇ ਆਉਣ ਤੋਂ ਇਨਕਾਰ ਕਰ ਦਿੱਤਾ, ਲੇਕਿਨ ਉਹਨਾਂ ਨੇ ਇੱਥੇ ਇਹ ਵੀ ਕਿਹਾ ਕਿ ਰਾਮਪਾਲ ASI ਜਿਹੜੇ ਹੈਗੇ ਆ, ਉਹ 1-1.5 ਘੰਟਾ ਉੱਥੇ ਮੌਜੂਦ ਰਹੇ ਆ, ਲੇਕਿਨ ਅਸੀਂ ਤੁਹਾਨੂੰ ਸੱਚ ਦਿਖਾਣੇ ਆ, ਕਿਉਂਕਿ ਅਸੀਂ ਬਿਲਕੁਲ ਇੱਜ਼ਤ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦੀ, ਲੇਕਿਨ ਉੱਥੇ ਕੋਈ ਪੁਲਿਸ ਪ੍ਰਸ਼ਾਸਨ ਨਹੀਂ ਪਹੁੰਚਿਆ। ਇਹ ਉਹਨਾਂ ਨੇ SHO ਸਾਹਿਬ ਜਿਹੜੇ ਹੈਗੇ ਸਾਡੇ ਰਿਸਪੈਕਟਡ ਹੈ, ਬਹੁਤ ਨਾਈਸ ਪਰਸਨ ਨੇ, ਲੇਕਿਨ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਕੰਪਲੇਂਟ ਪਾਓ, ਅਸੀਂ ਜਿਹੜਾ ਮੁਕੱਦਮਾ ਦਰਜ ਕਰ ਦੇਵਾਂਗੇ। ਅਸੀਂ ਤੁਹਾਨੂੰ ਆਪਣੇ ਕੈਮਰੇ ਦੇ ਵਿੱਚ ਹਰੇਕ ਚੀਜ਼ ਦਿਖਾ ਚੁੱਕੇ ਹਾਂ, ਕਿਵੇਂ ਟਰਾਲੀਆਂ ਅਸੀਂ ਕਵਰ ਕੀਤੀਆਂ, ਕਿਵੇਂ ਉਹਨਾਂ ਨੂੰ ਰੋਕਿਆ ਔਰ ਕਿਵੇਂ ਉਹ ਭਜਾ ਕੇ ਲੈ ਗਏ। ਉਸ ਟਾਈਮ ਪ੍ਰਸ਼ਾਸਨ ਜਿਹੜਾ ਸਾਡਾ ਹੈਗਾ ਨਹੀਂ ਪਹੁੰਚਿਆ, ਜਦ ਕਿ ਮਾਈਨਿੰਗ ਵਿਭਾਗ ਦੇ ਜਿਹੜੇ ਹੈਗੇ ਆ, ਕੁਲਵੰਤ ਜੀ ਦੇ ਨਾਲ ਗੱਲ ਆਪਾਂ ਕੀਤੀ ਆ, ਉਹਨਾਂ ਨੇ ਦੱਸਿਆ ਕਿ ਤੁਸੀਂ ਟਰਾਲੀ ਵੀ ਦੇਖੀ ਹੈ, ਲੇਕਿਨ ਇੱਥੇ ਸਾਡੀ ਲਾਪਰਵਾਹੀ ਕਿਹਦੀ ਹੈ? ਸਾਡੇ ਪ੍ਰਸ਼ਾਸਨ ਦੀ। ਤੁਸੀਂ ਹਮੇਸ਼ਾ ਹੀ, ਅਸੀਂ ਪ੍ਰਸ਼ਾਸਨ ਨੂੰ ਰਿਕੁਐਸਟ ਕਰਦੇ ਹਾਂ ਕਿ ਹਮੇਸ਼ਾ ਹੀ ਸੱਚਾਈ ਦੇ ਨਾਲ ਜੁੜਿਆ ਕਰੋ, ਤਾਂ ਜੋ ਸਾਡੀ ਆਮ ਪਬਲਿਕ ਹੈ ਥੋੜ੍ਹੀ ਸੁਖਾਲੀ ਹੋ ਜਾਵੇ। ਤੁਸੀਂ ਸਾਡੇ ਚੈਨਲ ਦੇ ਰਾਹੀਂ ਹਰੇਕ ਤਰ੍ਹਾਂ ਦੀ ਖਬਰ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। Thank you, ਧੰਨਵਾਦ। ਮੈਂ ਤੁਹਾਡਾ ਆਪਣਾ ਲਖਵੀਰ ਕੁਮਾਰ।